ਹਾਂਜੀ ਮਿੱਤਰੋ, ਪਹੁੰਚ ਗਏ ਅਸੀਂ ਖਨੌਰੀ ਬਾਰਡਰ। ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਵੱਡਾ ਇੱਥੇ ਇਕੱਠ ਆ, ਕਿੰਨਾ ਕੁ ਲੰਮਾ ਇੱਥੇ ਲੱਗਿਆ ਹੋਇਆ। ਦੇਖੋ ਧਰਨਾ, dallewal ਸਾਹਿਬ ਦੇ ਪੋਸਟਰ ਲੱਗੇ ਪਏ ਆ ਮਰਨ ਵਰਤ ਦੇ। ਤੇ ਇੱਧਰ ਦੇਖ ਸਕਦੇ ਹੋ ਕਿਸਾਨ ਵੀਰ ਟਰੈਕਟਰ ਟਰੈਲੀਆਂ ਲਈ ਬੈਠੇ ਨੇ ਬੜੇ ਆਰਾਮ ਨਾਲ, ਸ਼ਾਂਤਮਈ ਤਰੀਕੇ ਨਾਲ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਤੋਂ ਪਹਿਲਾਂ ਤਾਂ ਸ਼ੇਅਰ ਨਹੀਂ ਕਰਦੇ ਤੁਸੀਂ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਆ ਚੈੱਕ ਕਰੋ ਜੀ, ਬੜੇ ਆਰਾਮ ਨਾਲ ਸ਼ਾਂਤਮਈ ਤਰੀਕੇ ਨਾਲ ਕਿਸਾਨ ਬੈਠੇ ਨੇ, ਟਰੈਲੀਆਂ ਟਰੈਕਟਰ ਮੌਜੂਦ ਨੇ, ਝੰਡੇ ਲੱਗੇ ਹੋਏ ਨੇ, ਆਹ ਦੇਖ ਸਕਦੇ ਹੋ ਬਾਈ ਜੀ। ਤੇ ਸਹੂਲਤ ਇੱਥੇ ਹਰ ਇੱਕ, ਅਜਿਹੀ ਕੋਈ ਚੀਜ਼ ਨਹੀਂ ਜੋ ਇੱਥੇ ਨਾ ਮਿਲਦੀ ਹੋਵੇ। ਤਾਂ ਘਰਾਂ ਚੋਂ ਨਿਕਲੋ, ਇੱਥੇ ਪਹੁੰਚੋ। ਆਹ ਚੈੱਕ ਕਰੋ ਜੀ, ਸਾਡੇ ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ, ਸਾਥ ਦੇ ਰਹੇ ਨੇ। ਹਰ ਇੱਕ ਇਨਸਾਨ ਇੱਥੇ ਆ ਕੇ ਚਾਹੇ ਦੋ ਦਿਨ ਦੇ ਲਈ ਆਵੇ, ਚਾਹੇ ਤਿੰਨ ਦਿਨ ਲਈ ਆਵੇ, ਆ ਕੇ ਇੱਥੇ ਜਾ ਰਹੇ ਨੇ ਜੀ। ਆਹ ਦੇਖ ਸਕਦੇ ਹੋ ਧਰਨਾ ਵੱਡਾ ਹੁੰਦਾ ਜਾ ਰਿਹਾ ਜਿਸ ਦਿਨ ਦਾ ਮਰਨ ਵਰਤ ਰੱਖਿਆਗਾ ਆਪਣਾ dallewal ਸਾਹਿਬ ਨੇ। ਤੇ ਆਹ ਚੈੱਕ ਕਰੋ, ਲੰਗਰ ਦੀ ਸੇਵਾ ਇੱਥੇ ਫੁੱਲ ਚੱਲਦੀ ਹੈ, ਚਾਹ, ਪਾਣੀ, ਦੁੱਧ, ਦਹੀਂ, ਲੱਸੀ, ਹਰ ਇੱਕ ਚੀਜ਼ ਮਿਲਦੀ ਹੈ ਇੱਥੇ। ਆਹ ਚੈੱਕ ਕਰੋ। ਤਾਂ ਬਾਈ ਜੀ ਪਹੁੰਚੋ, ਪਹੁੰਚਣਾ ਕਿੱਥੇ ਹੈ? Khanauri border, shambhu border, ਜਿੱਥੇ ਕਿਸਾਨ ਹੱਕਾਂ ਦੇ ਲਈ ਧਰਨਾ ਲਾਈ ਬੈਠੇ ਨੇ। ਤੇ ਆਹ ਦੇਖ ਸਕਦੇ ਹੋ ਗੱਡੀ ਚੱਲੀ ਜਾ ਰਹੀ ਹੈ ਤੇ ਧਰਨਾ ਵੀ ਲੰਮਾ ਹੁੰਦਾ ਜਾ ਰਿਹਾ। ਆਹ ਚੈੱਕ ਕਰੋ, ਆਹ ਚੈੱਕ ਕਰੋ, ਬਾਲਣ ਵਗੈਰਾ ਹਰ ਇੱਕ ਚੀਜ਼ ਇੱਥੇ ਰੱਖੀ ਹੋਈ ਹੈ ਕਿਸਾਨਾਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ ਲਾਈਨ ਟਰੈਕਟਰ ਟਰੈਲੀਆਂ ਦੀ। ਦੇਖੋ ਕਿਸਾਨ ਬੈਠੇ ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ ਬਾਈ ਜੀ। ਤੇ ਇਹ ਉਹੀ ਜਗ੍ਹਾ ਜਿੱਥੇ ਸਾਡਾ ਸ਼ੁਭਕਰਨ ਵੀਰ ਸ਼ਹੀਦ ਹੋਇਆ ਸੀ। ਤੇ ਸਾਨੂੰ ਵੀ ਚਾਹੀਦਾ ਇੱਥੇ ਆ ਕੇ ਸਾਥ ਦੇਣਾ ਚਾਹੀਦਾ ਤਾਂ ਕਿ ਸ਼ੁਭਕਰਨ ਵੀਰ ਨੂੰ ਇਨਸਾਫ ਮਿਲੇ, ਹੱਕ ਮਿਲਣ, ਕਿਉਂਕਿ ਇਹ ਲੜਾਈ ਜ਼ਮੀਨਾਂ ਦੀ ਹੈ, ਇਹ ਲੜਾਈ ਹੱਕਾਂ ਦੀ ਹੈ, ਇਹ ਲੜਾਈ ਨਸਲਾਂ ਦੀ ਹੈ। ਜੇਕਰ ਨਸਲਾਂ ਬਚਾਉਣੀਆਂ ਤਾਂ ਇੱਥੇ ਪਹੁੰਚੋ ਬਾਈ ਜੀ। ਅੱਜ ਚੈੱਕ ਕਰ ਲਓ, ਜਿਵੇਂ ਜਿਵੇਂ ਸਾਡੀ ਗੱਡੀ ਅੱਗੇ ਜਾਂਦੀ ਜਾ ਰਹੀ ਆ, ਉਵੇਂ ਉਵੇਂ ਹੀ ਟਰੈਕਟਰ ਟਰੈਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਧਰਨਾ ਲੰਮਾ ਹੁੰਦਾ ਜਾ ਰਿਹਾ, ਚੈੱਕ ਕਰ ਸਕਦੇ ਹੋ ਤੁਸੀਂ।
ਆਪੋ ਆਪਣੇ ਪਿੰਡ ਦੇ ਹਰ ਇੱਕ ਟਰੈਲੀ ਤੇ, ਟਰੈਕਟਰ ਤੇ ਪੋਸਟਰ ਲੱਗੇ ਹੋਏ ਨੇ। ਟੈਂਕੀਆਂ ਪਾਣੀ ਦੀਆਂ ਖੜਾ ਰੱਖੀਆਂ, ਪਾਣੀ ਦੀ ਕੋਈ ਕਮੀ ਨਹੀਂ। ਆ ਚੈੱਕ ਕਰ ਸਕਦੇ ਹੋ ਤੁਸੀਂ, ਹਰ ਇੱਕ ਜ਼ਿਲ੍ਹੇ ਤੋਂ, ਹਰ ਇੱਕ ਪਿੰਡ ਚੋਂ, ਹਰ ਇੱਕ ਸ਼ਹਿਰ ਤੋਂ। ਆ ਦੇਖੋ ਬਜ਼ੁਰਗ ਜਾ ਰਹੇ, ਇੱਥੇ ਕਿਸਾਨ ਆਏ ਹੋਏ ਨੇ। ਆ ਚੈੱਕ ਕਰ ਲਓ, ਟਰੈਲੀ ਦੇ ਉੱਤਰ ਵੀ ਉੱਤੇ ਵੀ ਫਰੀਦਕੋਟ ਦਾ ਪੋਸਟਰ ਲੱਗਿਆ ਹੋਇਆ। ਆ ਦੇਖ ਸਕਦੇ ਹੋ ਸਾਹਮਣੇ ਪਾਣੀ ਵਾਲੀ ਟੈਂਕੀ ਖੜੀ ਹੈ ਜੀ। ਜੈ ਜਵਾਨ ਜੈ ਕਿਸਾਨ ਲਿਖਿਆ ਹੋਇਆ, ਕਿਉਂਕਿ ਇਹ ਲੜਾਈ ਹੈ ਜੀ ਹੱਕਾਂ ਦੀ, ਨਸਲਾਂ ਦੀ। ਜੇਕਰ ਇਕੱਠੇ ਹੋ ਕੇ ਅਸੀਂ ਨਾ ਲੜੇ ਤਾਂ ਤਾਂ ਹੱਕ ਮਿਲਣੇ ਤੇ ਨਸਲਾਂ ਵੀ ਹੱਥੋਂ ਗਵਾ ਲੈਣੀਆਂ ਆਪਾਂ ਨੇ। ਆਹ ਦੇਖ ਸਕਦੇ ਹੋ ਝੰਡੇ ਲਾ ਰਹੇ ਨੇ ਭਰਾ, ਇਹਨਾਂ ਝੰਡੇ ਲੈ ਕੇ ਜਾਵਾਂਗੇ ਜਾਂਦੇ ਹੋਏ। ਆਹ ਦੇਖ ਸਕਦੇ ਹੋ, ਕਿਉਂਕਿ ਝੰਡਾ ਹਰ ਇੱਕ ਦੀ ਗੱਡੀ ਦੇ ਉੱਤੇ, ਹਰ ਇੱਕ ਦੇ ਟਰੈਕਟਰ ਦੇ ਉੱਤੇ ਲੱਗਣਾ ਚਾਹੀਦਾ, ਘਰਾਂ ਦੇ ਉੱਤੇ ਵੀ ਝੰਡੇ ਲੱਗਣੇ ਚਾਹੀਦੇ ਆ। ਪਤਾ ਲੱਗਦਾ ਕਿ ਇਹ ਕਿਸਾਨ ਨੇ, ਪਤਾ ਲੱਗਦਾ ਕਿ ਇਹ ਪੰਜਾਬੀ ਨੇ। ਜਿਹਦੇ ਨਹੀਂ ਵੀ ਜ਼ਮੀਨ ਉਹਨਾਂ ਨੂੰ ਵੀ ਝੰਡੇ ਲਾਣੇ ਚਾਹੀਦੇ ਆ, ਕਿਉਂਕਿ ਸਭ ਨੂੰ ਮਿਲ ਕੇ ਚੱਲਣਾ ਪੈਣਾ। ਜੇ ਪੰਜਾਬੀ ਹੋ ਪੰਜਾਬੀਆਂ ਦਾ ਸਾਥ ਦੇਣਾ ਪੈਣਾ, ਕਿਉਂਕਿ ਜੇ ਇਹ ਫਸਲ ਉਗਾਉਂਦੇ ਨੇ ਤਾਂ ਹੀ ਸਾਡੇ ਘਰਾਂ ਤੱਕ ਜਾਂਦਾ, ਤਾਂ ਹੀ ਸਾਡੇ ਮੂੰਹ ਤੱਕ ਜਾਂਦਾ ਅੰਨ। ਤਾਂ ਹਰਿਆਣੇ ਦੇ ਵੀ ਬਹੁਤ ਸਾਰੇ ਕਿਸਾਨ ਇੱਥੇ ਆ ਕੇ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਹਰਿਆਣੇ ਦੇ ਕਿਸਾਨ ਵੀ ਬੈਠੇ ਹੋਏ ਨੇ ਜੋ ਇੱਥੇ ਆ ਕੇ ਧਰਨੇ ਤੇ ਮੌਜੂਦ ਨੇ। ਹੋਰ ਤੁਹਾਨੂੰ ਦੱਸ ਦਈਏ ਮਹਾਰਾਸ਼ਟਰ ਤੱਕ ਦੇ ਕਿਸਾਨ ਵੀ ਬੈਠੇ ਨੇ ਤੇ ਅਸੀਂ ਪੰਜਾਬ 'ਚ ਰਹਿ ਕੇ ਵੀ ਪੰਜਾਬ 'ਚ ਧਰਨਿਆਂ 'ਚ ਨਹੀਂ ਪਹੁੰਚ ਰਹੇ। ਬਹੁਤ ਮਾੜੀ ਗੱਲ ਆ ਬਾਈ ਜੀ ਸਾਡੇ ਲਈ। ਆ ਚੈੱਕ ਕਰ ਸਕਦੇ ਹੋ ਬਾਈ ਜੀ, ਗੱਡੀ ਸਾਡੀ ਲਗਭਗ ਕਿੰਨੇ ਕਿਲੋਮੀਟਰ ਆ ਗਈ ਹੋਣੀ, ਦੋ ਢਾਈ ਕਿਲੋਮੀਟਰ ਆ ਚੁੱਕੀ ਆ। ਤੇ ਇਹ ਧਰਨਾ ਇਸੇ ਤਰ੍ਹਾਂ ਅੱਗੇ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਜਿਹੜੇ ਘਰਾਂ 'ਚ ਬੈਠੇ ਤਾਸ਼ਾਂ ਕੁੱਟ ਰਹੇ ਨੇ, ਪਿੰਡਾਂ ਦੀਆਂ ਸੱਥਾਂ 'ਚ ਬੈਠੇ ਕੁੱਟ ਰਹੇ ਨੇ, ਉਹਨਾਂ ਲਈ ਇਹ ਵੀਡੀਓ ਹੈ ਕਿ ਬਾਈ ਜੀ ਬਹੁਤ ਵੱਡੀ ਵੀਡੀਓ ਬਣ ਰਹੀ ਹੈ ਤੁਹਾਡੇ ਵਾਸਤੇ, ਤੁਹਾਨੂੰ ਦਿਖਾਉਣ ਵਾਸਤੇ ਕਿ ਦੇਖੋ ਤੁਸੀਂ ਘਰਾਂ 'ਚ ਬੈਠੇ ਹੋ, ਪਰ ਇੱਥੇ ਕਿਸਾਨ ਆਪਣੇ ਘਰ ਬਾਰ ਬੱਚੇ ਛੱਡੀ ਬੈਠੇ ਨੇ। ਲਗਭਗ ਗਿਆਰਾਂ ਬਾਰਾਂ ਮਹੀਨੇ ਹੋ ਗਏ ਧਰਨਾ ਇੱਥੇ ਚੱਲਦੇ ਨੂੰ, khanauri border, shambhu border, ਆਪਣੇ ਘਰ ਛੱਡੀ ਬੈਠੇ ਨੇ ਕਿਸਾਨ ਇੱਥੇ। ਕਿਸ ਲਈ? ਹੱਕਾਂ ਲਈ, ਤੁਹਾਡੇ ਲਈ, ਨਸਲਾਂ ਬਚਾਉਣ ਦੇ ਲਈ। ਜੇਕਰ ਅੱਜ ਨਾ ਸਾਥ ਦਿੱਤਾ ਤਾਂ ਬਾਈ ਜੀ ਸਮਝ ਲਿਓ ਫਿਰ ਨਹੀਂ ਕੁਝ ਹੋਰ ਬਣ ਸਕਦਾ। ਪੰਜਾਬੀਓ ਪੰਜਾਬੀਆਂ ਦਾ ਸਾਥ ਦਿਓ, ਚਾਹੇ ਤੁਹਾਡੇ ਕੋਲ ਜ਼ਮੀਨ ਹੈ ਚਾਹੇ ਨਹੀਂ। ਇੱਥੇ ਇੱਕ ਦਿਨ ਦੋ ਦਿਨ ਲਾ ਕੇ ਜ਼ਰੂਰ ਜਾਓ।
ਤਾਂ ਕਿ ਸਭ ਤੱਕ ਇਹ ਸੰਦੇਸ਼ ਜਾਵੇ ਕਿ ਪੰਜਾਬ ਦੇ ਲੋਕ ਇੱਕ ਨੇ। ਉਹੀ ਬਜ਼ੁਰਗ ਪਹਿਲਾਂ ਵਾਲੇ, ਚਲੋ ਅੱਗੇ ਚੱਲਦੇ ਹਾਂ, ਤਾਂ ਕਿ ਸਭ ਤੱਕ ਸੰਦੇਸ਼ ਜਾਵੇ, ਬਾਹਰਲੀਆਂ ਕੰਟਰੀਆਂ ਤੱਕ ਸੰਦੇਸ਼ ਜਾਵੇ, ਬਾਹਰਲੀਆਂ ਸਟੇਟਾਂ ਤੱਕ ਸੰਦੇਸ਼ ਜਾਵੇ ਕਿ ਪੰਜਾਬ ਦੇ ਲੋਕ ਇੱਕ ਨੇ, ਏਕਤਾ ਹੈਗੀ ਹੈ ਇੱਥੇ ਉਸੇ ਤਰ੍ਹਾਂ ਬਰਕਰਾਰ ਜਿਸ ਤਰ੍ਹਾਂ ਪਹਿਲਾਂ ਸੀ। ਆਹ ਦੇਖ ਸਕਦੇ ਹੋ, ਆਰਾਮ ਨਾਲ ਕਿਸਾਨ ਬੈਠੇ ਨੇ, ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ। ਤਾਂ ਬਾਈ ਜੀ ਆਓ, ਸਾਥ ਦਿਓ, ਸਾਡੇ ਹੱਕਾਂ ਦੀ ਲੜਾਈ ਹੈ ਇਹ। ਸਰਕਾਰਾਂ ਤਾਂ ਹੀ ਮੰਨਦੀਆਂ ਹੁੰਦੀਆਂ ਨੇ ਜੇ ਏਕਤਾ ਹੁੰਦੀ ਆ, ਸਰਕਾਰਾਂ ਤਾਂ ਹੀ ਮੰਨਦੀਆਂ ਨੇ ਜੇ ਇਕੱਠ ਹੁੰਦਾ। ਇਕੱਠ ਹੋਏਗਾ ਜਿੰਨਾ ਵੱਡਾ ਤਾਂ ਉਨਾ ਹੀ ਜ਼ਿਆਦਾ ਰਿਸਪੌਂਸ ਦੇਖਣ ਨੂੰ ਮਿਲਦਾ ਸਾਨੂੰ, ਸਰਕਾਰਾਂ ਮੰਨਦੀਆਂ ਨੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਤੱਕ ਜ਼ਰੂਰ ਭੇਜ ਦਿਓ, ਤਾਂ ਕਿ ਹਰ ਇੱਕ ਇਨਸਾਨ ਨੂੰ, ਹਰ ਇੱਕ ਬੰਦੇ ਨੂੰ ਪਤਾ ਲੱਗ ਸਕੇ ਕਿ ਧਰਨਾ ਕਿੰਨਾ ਵੱਡਾ। ਅਸੀਂ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਵੀਡੀਓ ਬਣਾ ਰਹੇ ਹਾਂ ਤੁਹਾਡੇ ਲਈ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿੰਨੀਆਂ ਟਰਾਲੀਆਂ, ਕਿੰਨੇ ਟਰੈਕਟਰ, ਕਿੰਨੇ ਕਿਸਾਨ khanauri border ਬੈਠੇ ਨੇ। ਬਿਲਕੁਲ ਫਰੰਟ ਤੇ ਐਂਡ ਤੇ ਪਹੁੰਚ ਗਏ ਹਾਂ ਅਸੀਂ, ਤੇ ਹਜੇ ਵੀ ਟਰੈਲੀਆਂ, ਟਰੈਕਟਰ, ਗੱਡੀਆਂ ਖੜੇ ਨੇ, ਲਗਾਤਾਰ ਵੱਧਦੇ ਜਾ ਰਹੇ ਨੇ ਤੇ ਹਰ ਰੋਜ਼ ਇੱਥੇ ਕਿਸਾਨ ਆ ਰਹੇ ਨੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਆ ਚੈੱਕ ਕਰੋ, ਟਰੈਕਟਰਾਂ ਨੂੰ ਤਰਪਾਲਾਂ ਹੀ ਪਾਤੀਆਂ ਵੀ ਇੱਥੇ ਹੀ ਅਸੀਂ, ਜਦੋਂ ਤੱਕ ਸਾਨੂੰ ਹੱਕ ਨਹੀਂ ਮਿਲਦੇ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਲਓ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ। ਬਿਲਕੁਲ ਅਸੀਂ ਐਂਡ 'ਚ ਆ ਚੁੱਕੇ ਆ,
ਹਲੇ ਕਿੱਥੇ, ਹਲੇ ਬਹੁਤ ਦੂਰ ਆ।
ਦੂਰ ਆ, ਹਜੇ ਵੀ ਬਹੁਤ ਦੂਰ ਆ। ਤੇ ਅੱਗੇ ਲੱਗਿਆ ਹੋਇਆ ਟੈਂਟ, ਹੋ ਸਕਦਾ ਸਾਨੂੰ ਗੱਡੀ ਇੱਥੇ ਰੋਕਣੀ ਪਵੇ, ਕਿਉਂਕਿ ਜਿੱਥੇ dallewal ਸਾਹਿਬ ਨੇ ਉੱਥੇ ਬਿਲਕੁਲ ਅਸੀਂ ਪਹੁੰਚ ਗਏ ਹਾਂ। ਆਹ ਦੇਖ ਸਕਦੇ ਹੋ ਤੁਸੀਂ, ਗੀਜ਼ਰ ਵਗੈਰਾ ਹਰ ਇੱਕ ਚੀਜ਼ ਆ, ਬਾਪੂ ਹੋਣਾ ਇੱਥੇ ਬਾਥਰੂਮ ਵਗੈਰਾ ਸਭ ਪੱਕੇ ਹੀ ਕਰ ਲਏ ਵੀ ਅਸੀਂ ਨਹੀਂ ਜਾਣਾ ਜਦੋਂ ਤੱਕ ਸਾਨੂੰ ਹੱਕ ਨਹੀਂ ਮਿਲਦੇ, ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਆਹ ਚੈੱਕ ਕਰੋ ਜੀ, ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਸਭ ਤੱਕ ਜ਼ਰੂਰ ਭੇਜ ਦਿਓ।
ਆ ਦੇਖੋ ਟਰੈਕਟਰ ਜਾ ਰਹੇ ਨੇ ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਬੜਾ ਸਹਿਯੋਗ ਦਿੰਦੇ ਨੇ, ਲੰਗਰ ਪਾਣੀ ਛਕਾਉਂਦੇ ਨੇ, ਇੱਥੇ ਆ ਕੇ ਸੇਵਾ ਕਰਾਉਂਦੇ ਨੇ। ਦੂਰ ਦੇ ਤਾਂ ਇੱਥੇ ਆ ਹੀ ਰਹੇ ਨੇ। ਆ ਚੈੱਕ ਕਰੋ ਜੀ, ਇੱਥੇ ਲੰਗਰ ਤਿਆਰ ਆ।
ਘੁਮਾਦਾ ਇਧਰੋਂ।
ਹਾਂ, ਘੁਮਾ ਦਿਓ। ਆ ਦੇਖੋ, ਇੱਥੇ ਲੰਗਰ ਬਣਦਾ ਜੀ, ਲੰਗਰ ਛਕਾਇਆ ਜਾ ਰਿਹਾ ਹੈ। ਬਸ ਅੱਗੇ ਕੀ ਜਾਣਾ, ਉਹ ਉੱਥੇ ਲਾ ਦਿਓ ਗੱਡੀ ਉੱਧਰ, ਉਹ ਅੱਗੇ।
ਅੱਗੇ ਜਾ ਕੇ।
ਹਾਂ, ਉਧਰ ਨੂੰ ਦਿਖਾ ਦਈਏ ਕੁਝ ਕੁ ਵਕਤ ਲਈ। ਆ ਦੇਖੋ, ਹਰ ਇੱਕ ਸਹਿਯੋਗ ਦੇ ਰਿਹਾ ਜੀ ਇੱਥੇ ਆ ਕੇ। ਇਹ ਦੂਜੇ ਪਾਸੇ ਆ ਗਿਆ। ਦੇਖੋ ਬਾਈ ਜੀ, ਬਹੁਤ ਵੱਡਾ ਇਕੱਠ ਆ, ਪਹੁੰਚੋ। ਨਸਲਾਂ ਦੀ ਲੜਾਈ ਆ, ਹੱਕਾਂ ਦੀ ਲੜਾਈ ਆ, ਮਿਲ ਕੇ ਹੱਕ ਲੈਣੇ ਪੈਣੇ ਆ, ਨਸਲਾਂ ਬਚਾਉਣੀਆਂ ਪੈਣੀਆਂ। ਸ਼ੇਅਰ ਕਰਿਓ ਜੀ ਵੀਡੀਓ ਨੂੰ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਤੇ ਹੁਣ ਅਸੀਂ ਉੱਤਰ ਕੇ ਗੱਲਬਾਤ ਕਰਦੇ ਹਾਂ। ਪੇਜ ਨੂੰ ਫੋਲੋ ਕਰ ਲਿਓ, ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।